ਉਹਨਾਂ ਸਹਿਯੋਗ ਦੀ ਲੋੜ ਹੈ। ਅਸੀਂ ਕਦੀ ਨਹੀਂ ਕਹਿੰਦੇ ਕਿ ਵਾਟਰ ਵਰਕਸ ਵਾਲੇ ਪਾਣੀ ਨਹੀਂ ਜਾਂਦਾ। ਸੜਕ ਦੀ ਢਾਲ ਵੀ ਉਧਰ ਹੈ, ਲੋਕਾਂ ਦੀ ਢਾਲ ਵੀ ਉਧਰ ਹੈ ਔਰ ਗੰਦ ਵੀ ਉੱਥੇ ਸੁੱਟ ਰਹੇ ਹੈ, ਪਰ ਡਿੱਗੀ ਕਦੀ ਨਹੀਂ ਖੰਡਨ ਕੀਤਾ ਕਿ ਡਿੱਗੀਆਂ ਵੱਲ ਨਹੀਂ ਜਾਂਦਾ। ਪਰ ਅਸੀਂ ਤੁਹਾਡੇ ਰੈਫਰੈਂਸ ਦੇ ਵਿੱਚ, ਲਖਵਿੰਦਰ ਦੇ ਰੈਫਰੈਂਸ 'ਚ ਕੱਲ ਸਵੇਰ ਨਗਰ ਕੌਂਸਲ ਨੂੰ ਲੈਟਰ ਚਲੀ ਜਾਊਗੀ ਸੋਮਵਾਰ ਵੀ ਵੀ ਆਹ ਆਹ ਘਰ ਅੰਦਰ ਗੰਦ ਸੁੱਟਦੇ ਆ, ਇਹਨਾਂ ਨੋਟਿਸ ਦਿੱਤਾ।
ਨੋਟਿਸ ਮੱਕੜ ਸਾਹਿਬ, ਮੱਕੜ ਸਾਹਿਬ, ਗੰਦ ਸੁੱਟਦਿਆਂ ਨੂੰ ਨੋਟਿਸ ਪਲੱਸ ਇਹ ਵੀ ਲਿਖਣਾ ਕਿ ਅਸੀਂ ਐਦੋਂ ਬਾਅਦ ਵਾਟਰ ਵਰਕਸ ਦੇ ਡਿੱਗੀਆਂ ਦੇ ਵਿੱਚ ਗੰਦਾ ਪਾਣੀ ਨਹੀਂ ਜਾਣ ਦਿਆਂਗੇ।
ਇਨਸ਼ੋਰ ਕਰ।
ਧੰਨਵਾਦ ਜੀ ਮੱਕੜ ਸਾਹਿਬ।
ਕਿ ਕਾਫੀ ਟਾਈਮ ਤੋਂ ਦਸ਼ਮੇਸ਼ ਕਲੋਨੀ ਵਾਸੀਆਂ ਦੀ ਸ਼ਿਕਾਇਤ ਸੀ ਕਿ ਇਹ ਜਿਹੜਾ ਸੀਵਰੇਜ ਦਾ ਗੰਦਾ ਪਾਣੀ, ਜਿਹੜੀ ਇਹਦੀ ਬਾਉਂਡਰੀ ਹੈ, ਜਿਹੜੀ ਦੀਵਾਰ ਹੈ, ਦੀਵਾਰ ਰਾਹੀਂ ਉਹ ਜਿਹੜਾ ਸੀਵਰੇਜ ਬੋਰਡ ਦੇ ਵਾਟਰ ਵਰਕਸ ਦੇ ਜਿਹੜੀਆਂ ਡਿੱਗੀਆਂ ਦੇ ਵਿੱਚ ਦਾਖਲ ਹੋ ਰਿਹਾ ਹੈ, ਜਿਹਦੇ ਨਾਲ ਗੰਦਾ ਪਾਣੀ ਜਿਹੜੇ ਸ਼ਹਿਰ ਨੂੰ ਸਪਲਾਈ ਹੋ ਰਿਹਾ ਹੈ। ਇਹਦੇ ਬਾਰੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕੱਲ੍ਹ ਸਾਲ 'ਚ, ਤੁਹਾਡਾ ਇੱਕ ਬਿਆਨ ਵੀ ਆਇਆ ਸੀ। ਉਸ ਤੋਂ ਤੁਸੀਂ ਸਫਾਈ ਵੀ ਥੋੜ੍ਹੀ ਬਹੁਤੀ ਕਰਵਾਤੀ ਹੈ ਉਸ ਚੀਜ਼ ਦੀ। ਬੇਸਿਕਲੀ ਸਰ, ਉਹ ਕੀ ਮਸਲਾ ਹੈ?
ਰੋਹਿਤ ਜੀ, ਬੇਸਿਕਲੀ ਇਹ ਹੈ ਵੀ ਲੋਕ ਇਸ ਗੱਲ ਤੱਕ ਸੌ ਪਰਸੈਂਟ ਸਹੀ ਹੈ ਕਿ ਦਸ਼ਮੇਸ਼ ਨਗਰੀ ਪਿਛਲੇ ਇੱਕ ਸਾਲ ਤੋਂ ਸੀਵਰ ਬੈਕਫਲੋ ਦੀ ਤਰਾਸਦੀ ਚੱਲ ਰਹੀ ਹੈ।
ਜੀ।
ਕੱਲੀ ਦਸ਼ਮੇਸ਼ ਨਗਰੀ ਨਹੀਂ, ਅਸੀਂ ਲਗਾਤਾਰ ਵਾਰੇ ਵਾਰੇ ਅਖਬਾਰਾਂ 'ਚ ਬਿਆਨ ਦੇ ਰਹੇ ਹਾਂ ਕਿ ਸਾਡੀ ਜਿਹੜੀ ਮਸ਼ੀਨਰੀ ਹੈ ਦੋ ਹਜ਼ਾਰ ਪੰਦਰਾਂ ਤੋਂ ਪੈਂਡਿੰਗ ਹੈ, ਜਿਹੜੀ ਕਿ ਆਦੀ ਸਮਰੱਥਾ ਦੀ ਸਿਰਫ ਪੱਚੀ ਪਰਸੈਂਟ ਚੱਲ ਰਹੀ ਹੈ। ਜਿੱਥੇ ਦਸ਼ਮੇਸ਼ ਨਗਰੀ ਪਾਣੀ ਕੱਢਣ ਨੂੰ ਤੀਹ ਹਾਰਸ ਪਾਵਰ ਦੀਆਂ ਦੋ ਮੋਟਰਾਂ ਚੱਲਣੀਆਂ ਚਾਹੀਦੀਆਂ, ਸਿਰਫ ਦਸ ਹਾਰਸ ਪਾਵਰ ਦੀ ਮੋਟਰ ਪਾਣੀ ਕੱਢ ਰਹੀ ਹੈ। ਉਹਦਾ ਕਾਰਨ ਕੀ ਹੁੰਦਾ ਕਿ ਇੱਕ ਪਿੰਕ ਸਿਟੀ ਦੇ ਐਂਡ ਪੁਆਇੰਟ, ਦਸ਼ਮੇਸ਼ ਨਗਰੀ ਦੀਆਂ ਅੱਠ ਨੰਬਰ, ਨੌਂ ਨੰਬਰ, ਦਸ ਨੰਬਰ ਤਿੰਨ ਗਲੀਆਂ, ਉਸੇ ਤਰ੍ਹਾਂ ਸ਼ਬੀਰ ਸਿੰਘ ਸਰਾਭਾ ਨਗਰ ਦੀਆਂ ਗਲੀਆਂ, ਉਹ ਸੱਚਾ ਰੋਡ ਦੀਆਂ ਗਲੀਆਂ ਤੇ ਗਊਸ਼ਾਲਾ ਗਲੀ, ਇਹ ਗਲੀਆਂ ਲਗਾਤਾਰ ਬੈਕਫਲੋ ਰਹਿੰਦੀਆਂ। ਅਸੀਂ ਕੋਈ ਥੋੜ੍ਹਾ ਬਹੁਤ ਉਪਰਾਲਾ ਕਰਦੇ ਹਾਂ, ਪਰ ਇੱਕ ਤਾਂ ਨੰਬਰ ਇੱਕ ਮਸ਼ੀਨਰੀ ਤੇ ਨੰਬਰ ਦੋ ਦੂਜਾ ਜਿਹੜਾ ਸੀਵਰ ਮੇਨ ਹੈ, ਉਹ ਦੋ ਹਜ਼ਾਰ ਪੰਦਰਾਂ ਸਾਲ ਦਾ ਹੈ। ਉਹ ਨਗਰ ਕੌਂਸਲ ਟੈਂਡਰ ਲਗਾਤੇ ਹੈ, ਮਸ਼ੀਨਰੀ ਕੋਲ ਦਾ ਕੰਮ ਚੱਲ ਰਿਹਾ ਔਰ ਸਾਰੇ
ਇਹ ਮਸਲਾ ਬੜਾ ਗੰਭੀਰ ਸੀ। ਮਸਲਾ ਇੱਥੇ ਸਫਾਈ ਦਾ ਨਹੀਂ, ਮਸਲਾ ਉਹ ਮਹੱਲੇ ਵਾਲੇ ਵਾਲੇ ਇਹ ਦੋਸ਼ ਸੀ ਕਿ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਹੈ, ਉਹ ਪਾਣੀ ਉਸ ਪਾਣੀ ਦੇ ਵਿੱਚ ਸਪਲਾਈ ਹੋ ਰਿਹਾ ਹੈ, ਜਿਹੜਾ ਪਾਣੀ ਸਾਰੇ ਸ਼ਹਿਰ ਸਪਲਾਈ।
ਮੈਂ ਉਸੇ ਗੱਲ ਰੋਹਿਤ ਜੀ, ਮੈਂ ਉਸੇ ਗੱਲ ਤੇ ਆ ਰਿਹਾ।
ਜੀ।
ਜਿਹੜਾ ਬਾਹਰੋਂ ਦੇਖਣ ਨੂੰ ਲੱਗਦਾ ਹੈ, ਮਹੱਲੇ ਵਾਲੇ ਬਿਲਕੁਲ ਠੀਕ ਹੈ ਕਿ ਜਿਹੜੇ ਵਾਟਰ ਦੀ ਬਾਉਂਡਰੀ ਹੈ ਉਹ ਵੀ ਚਾਲੀ ਬਿਆਲੀ ਸਾਲ ਪੁਰਾਣੀ ਹੈ।
ਜੀ।
ਜਦੋਂ ਪਾਣੀ ਉਧਰ ਨੂੰ ਜਾਂਦਾ ਹੈ, ਕੁਝ ਲੋਕਾਂ ਨੇ ਵੀ ਢਾਲ ਉਧਰ ਨੂੰ ਕਰ ਰੱਖੀ ਹੈ ਤੇ ਨਗਰ ਕੌਂਸਲ ਕਮੇਟੀ ਦੀ ਢਾਲ ਵੀ ਉਧਰ ਨੂੰ ਹੈ। ਜਿਹੜਾ ਗੰਦਾ ਪਾਣੀ ਨਿਕਲਦਾ ਹੈ, ਉਹ ਜਿੰਦਰ ਸੀਵਰ ਖੁੱਲਦਾ ਨਹੀਂ ਹੈ, ਜਿੰਦਰ ਖਾਲੀ ਨਹੀਂ ਹੁੰਦਾਗਾ, ਉਹ ਵਾਟਰ ਦੇ ਟੈਂਕ ਵਾਲੇ ਪਾਸੇ ਨੂੰ ਜਾਂਦਾ ਹੈ। ਪਰ ਟੈਂਕ ਦੇ ਵਿੱਚ ਇੱਕ ਬੂੰਦ ਪਾਣੀ ਨਹੀਂ ਜਾਂਦਾ, ਕਿਉਂਕਿ ਟੈਂਕ ਦੇ ਚਾਰੇ ਪਾਸੇ ਪੈਰਾਪਿਟ ਵਾਲ ਹੈ। ਉਸ ਤੋਂ ਪਹਿਲਾਂ ਚਾਲੀ ਚਾਲੀ ਤੀਹ ਤੀਹ ਫੁੱਟ ਕੱਚਾ ਕੱਚੀ ਜਗ੍ਹਾ ਵੀ ਹੈਗੀ ਹੈ, ਬਟ ਟੈਂਕ 'ਚ ਸਾਡੀ ਹਰ ਅਸੀਂ ਯਕੀਨੀ ਬਣਾਉਂਦੇ ਹਾਂ ਟੈਂਕ 'ਚ ਇੱਕ ਬੂੰਦ ਨਾ ਪਾਣੀ ਜਾਵੇ। ਪਰ ਵਾਟਰ ਵਿੱਚ ਜਾਣਾ ਵੀ ਗਲਤ ਹੈ, ਉਹ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਦਿੱਖ ਵੀ ਭੈੜੀ ਲੱਗਦੀ ਹੈ, ਪਰ ਕਿਉਂਕਿ ਇਹ ਵਾਟਰ ਪ੍ਰੋਟੈਕਟਡ ਏਰੀਆ, ਪਾਣੀ ਨਹੀਂ ਜਾਣਾ ਚਾਹੀਦਾ। ਉਸ ਵਾਸਤੇ ਵੀ ਅਸੀਂ ਜਿੱਥੋਂ ਇੱਕ ਦੋ ਪੁਆਇੰਟ ਲੱਗਦਾ ਸੀ ਸਾਨੂੰ ਕੱਲ ਵੀ ਕੰਧ ਵੀਕ ਹੈ ਜਾਂ ਇਹਦੇ ਕੋਈ ਥੋੜਾ ਬਹੁਤ ਸੀਮੈਂਟ ਲਾ ਕੇ ਕੀਤਾ, ਉਹ ਕੱਲ ਕੀਤਾ ਗਿਆ ਤੇ ਅੱਗੇ ਤੋਂ ਯਕੀਨੀ ਬਣਾਇਆ ਜਾਏਗਾ ਪਾਣੀ ਉਹਦੇ ਵਿੱਚ ਐਂਟਰ ਨਹੀਂ
ਕੱਲ੍ਹ ਤੁਸੀਂ ਕੰਧ ਦਾ ਕੰਮ ਕਰਵਾਤਾ, ਬਟ ਉਸ ਤੋਂ ਬਾਅਦ ਜਿਹੜਾ ਫਲੋ ਸੀ ਉਹ ਹੋਰ ਦੂਜੇ ਪਾਸੇ ਚੱਲ ਪਿਆ।
Flow ਹੱਲ ਪਰਮਾਨੈਂਟ ਤੁਹਾਨੂੰ ਮੈਂ ਪਹਿਲਾਂ ਵੀ ਬੇਨਤੀ ਕਰ ਰਿਹਾ ਕਿ ਮੇਨ ਦਾ ਹੱਲ ਸੀਵਰ ਦੀ ਸਫਾਈ ਦੇ ਮੋਟਰਾਂ ਹੀ ਹੈ।
permanent ਹੱਲ ਦਾ ਫਿਰ ਵੀ ਨਹੀਂ ਹੋਇਆ।
ਸੀਵਰ ਦੀ ਸਫਾਈ ਦੇ ਟੈਂਡਰ ਨਗਰ ਕੌਂਸਲ ਨੇ ਲਗਾਏ ਆ, ਪਿੰਦਰ ਜੀ ਸਾਡੇ ਨਾਲ ਐਮਸੀ ਸਾਹਿਬ ਸਰਕਾਰੀ ਖੜੇ ਆ। ਬਾਰਾਂ ਨੂੰ ਟੈਂਡਰ ਖੁੱਲੇ ਆ ਔਰ ਉਮੀਦ ਕਰਦੇ ਹਾਂ ਕਿ ਪੰਦਰਾਂ ਜਾਂ ਸੋਲਾਂ ਨੂੰ ਕੰਮ ਸ਼ੁਰੂ ਹੋ ਜਾਏਗਾ।
ਉਸ ਤੋਂ ਬਾਅਦ ਸਾਨੂੰ ਜੇ ਠੀਕ ਸਮੂਥ ਕੰਮ ਪੰਦਰਾਂ ਸੋਲਾਂ ਚੱਲ ਪੈਂਦਾ ਹੈ, ਤਾਂ ਤੀਹ ਅਗਸਤ ਤੱਕ।
ਇਹ ਵੀ ਹੋ ਸਕਦਾ ਵੀ ਆਪਣਾ ਸੀਵਰੇਜ ਦੇ ਕਰਮਚਾਰੀਆਂ ਦੀ ਹੈਲਪ ਨਾਲ ਵੀ ਆਪਾਂ ਜਿਹੜਾ ਇਹ ਗੰਦਾ ਪਾਣੀ, ਕਿਉਂਕਿ ਜਮਾ ਆਪਣੇ ਗੁਆਂਢ ਵਿੱਚ ਵੀ ਜੇ ਹਾਲਾਤ ਹੁੰਦੇ ਤਾਂ ਸ਼ਹਿਰ ਦੇ ਹਾਲਾਤ ਤਾਂ ਵੀ ਉਹ ਜ਼ਿਆਦਾ ਸਵਾਲ ਉੱਠਦੇ ਨੇ।
ਰੋਜ਼ ਜੀ ਤੁਹਾਡੇ ਪਿੱਛੇ ਹੁਣ ਵੀ ਬੰਦੇ ਲੱਗੇ ਹੋਏ ਆ, ਬੰਦੇ ਸਵੇਰ ਸੱਤ ਵਜੇ ਲੱਗੇ ਆ, ਬੰਦੇ ਡੇਲੀ ਆਉਂਦੇ ਆ, ਪਰ ਜਦੋਂ ਮੇਨ ਸੀਵਰ ਦੀ ਸਫਾਈ ਨਾ ਹੋਵੇ ਨਾ, ਤਾਂ ਬੰਦਿਆਂ ਨੂੰ ਅੱਜਕੱਲ੍ਹ ਨਾ ਤਾਂ ਵਿੱਚ ਵੜਨਾ, ਨਾ ਹੀ ਕੋਈ ਸਾਡੇ ਕੋਲ ਮਸ਼ੀਨਾਂ ਯੋਜਨਾਬੱਧ ਰਹਿ ਗਈਆਂ।
ਜੀ ਜੀ ਜੀ
ਮੈਨੂਅਲ ਕੋਈ ਬੰਦਿਆਂ ਦੀ ਇੰਨੀ ਸ਼ਕਤੀ ਨਹੀਂ ਹੁੰਦੀ ਕਿ ਮਿੰਟੇ ਚਲਾ ਲੈਣ।
ਜੀ
ਅੱਜਕੱਲ੍ਹ ਸਾਰਾ ਕੰਮ ਤਕਰੀਬਨ ਮੈਨਿਕ ਮਕੈਨੀਕਲ ਹੋ ਗਿਆ। ਸੁਪਰੀਮ ਕੋਰਟ ਦੀਆਂ ਹਦਾਇਤਾਂ ਵੀ ਇਹੀ ਕਿ ਬੰਦਾ ਨਹੀਂ ਵਿੱਚ ਵੜਨਾਗਾ, ਨੈਸ਼ਨਲ ਕਮਿਸ਼ਨ ਦੀਆਂ ਵੀ ਇਹੀ ਹੈ।
ਜੀ
ਅਸੀਂ ਬੰਦਿਆਂ ਨਾਲ ਹੀ ਉਪਰਾਲਾ ਕਰ ਸਕਦੇ ਹਾਂ, ਮਸ਼ੀਨਾਂ ਤੋਂ ਬਗੈਰ ਕੋਈ ਵੀ ਸਾਡੇ ਹੱਥ ਤਕਰੀਬਨ ਖੜੇ ਹੋ ਜਾਂਦੇ ਆ, ਪਰ ਫਿਰ ਵੀ ਅਸੀਂ ਜਿੰਨੀ ਕੋਸ਼ਿਸ਼ ਕਰ ਰਹੇ ਹਾਂ ਕਿ ਨਾ ਵਾਪਰੇ।
ਜੀ। ਹੁਣ ਕੀ ਉਮੀਦ ਲਾਈਏ ਵੀ ਇਸ ਮਸਲੇ ਦਾ ਕੀ ਹੱਲ ਕਿੰਨੇ ਟਾਈਮ ਵਿੱਚ ਹੱਲ ਹੋਣ ਦੀ ਉਮੀਦ ਹੈਗੀ ਹੈ?
ਜੇ ਤਾਂ ਤੁਸੀਂ ਸਹੀ ਜਵਾਬ ਤਕਨੀਕੀ ਮੰਗਦੇ ਹੋ ਤਾਂ ਸਫਾਈ ਜਿਹੜੀ ਹੈ ਤਕਰੀਬਨ ਪੰਦਰਾਂ ਅਗਸਤ ਤੋਂ ਸ਼ੁਰੂ ਹੋਏਗੀ, ਤੇ ਮੈਨੂੰ ਉਮੀਦ ਹੈ ਦਸ਼ਮੇਸ਼ ਨਗਰੀ ਨੂੰ ਅਗਸਤ ਐਂਡ ਤੱਕ ਜਾਂ ਸਤੰਬਰ ਦੇ ਪਹਿਲੇ ਹਫ਼ਤੇ ਰਿਲੀਫ ਦੇ ਦਾਂਗੇ। ਤੇ ਦਸ਼ਮੇਸ਼ ਨਗਰੀ ਪੰਦਰਾਂ ਸਾਲ ਦੀ ਵਸੀ ਹੋਈ ਹੈ, ਵਸਨੀਕ ਆਪ ਹੀ ਕਹਿੰਦੇ ਛੇ ਮਹੀਨੇ ਪ੍ਰੋਬਲਮ, ਪਰ ਅਸੀਂ ਸਾਨੂੰ ਲੱਗ ਰਿਹਾ ਕਿ ਸਾਲ ਡੇਢ ਸਾਲ ਤੋਂ ਪ੍ਰੋਬਲਮ ਆ ਰਹੀ ਹੈ। ਪਹਿਲਾਂ ਕਦੇ ਵੀ ਦਸ਼ਮੇਸ਼ ਨਗਰੀ ਅੱਜ ਤੱਕ ਕਦੀ ਨਹੀਂ ਪ੍ਰੋਬਲਮ ਆਈ ਸੀਗੀ।
ਜੀ,
ਇਹ ਪਹਿਲਾ ਟਾਈਮ ਹੈ ਕਿ ਐਂਡ ਪੁਆਇੰਟ ਤੇ ਹੋਣ ਕਰਕੇ ਹੈਗਾ, ਤੇ ਉਮੀਦ ਹੈ ਅਸੀਂ ਸਤੰਬਰ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਪੱਕਾ ਹੱਲ ਦੇ ਦਾਂਗੇ।
ਧੰਨਵਾਦ। ਕੀ ਸੈਟੀਸਫਾਈ ਹੈਗੇ ਹੋ ਡਿਪਾਰਟਮੈਂਟ ਤੋਂ ਜਾਂ ਹਾਲਾਤ ਕੀ ਨੇ ਇਸ ਟਾਈਮ ਜਿਹੜੇ ਮੌਜੂਦਾ?
ਹਾਲਾਤ ਜੀ ਜਿਵੇਂ ਪਹਿਲਾਂ ਸੀ ਉਵੇਂ ਹੀ ਹਾਲਾਤ ਹੋਣਾ, ਕਿਉਂਕਿ ਬੇਨਤੀਆਂ ਪ੍ਰਸ਼ਾਸਨ ਨੂੰ ਕਾਫੀ ਸਮੇਂ ਲੰਮੇ ਤੋਂ ਅਸੀਂ ਸਾਰਾ ਜੋ ਮਹੱਲਾ ਸਾਡੀ ਦਸ਼ਮੇਸ਼ ਕਲੋਨੀ ਕਰ ਰਹੇ ਹਾਂ।
ਜੀ
ਤੁਸੀਂ ਜੇ ਪਿੱਛੇ ਮਾੜਾ ਜਿਹਾ ਕੈਮਰਾ ਘੁਮਾਓ, ਹੁਣ ਛੇ ਨੰਬਰ ਗਲੀ ਤੋਂ ਲੈ ਕੇ ਤੇ ਆਹ ਜਿਹੜਾ ਮੋੜ ਆ, ਇੱਥੇ ਇਸ ਟਾਈਮ ਹੀ ਪੂਰਾ ਫੁੱਲ ਪਾਣੀ ਤੁਹਾਡੇ ਬੈਕ ਸਾਈਡ ਖੜਾ।
ਜੀ ਜੀ ਜੀ
ਕੱਲ ਅਸੀਂ ਪਰਸੋਂ ਵੀਡੀਓ ਪਾਈ ਸੀ, ਉਸ ਵੀਡੀਓ ਦਾ ਅਸਰ ਹੋਇਆ। ਇਸ ਮੋੜ ਤੇ ਛੱਪੜ ਲੱਗਿਆ ਹੁੰਦਾ ਸੀ, ਲੋਕ ਲੰਘਣ ਡਿੱਗਦੇ ਸੀ, ਕੋਈ ਮੋਟਰਸਾਈਕਲ ਤੋਂ ਡਿੱਗ ਪੈਂਦਾ ਸੀ। ਸਾਹਮਣੇ ਬਿਲਕੁਲ ਵਾਟਰ ਹਾਊਸ ਆ, ਤੁਸੀਂ ਬੈਕ ਸਾਈਡ ਵੇਖੋ।
ਜੀ
ਮੱਕੜ ਸਾਹਿਬ ਹੁਣੇ ਹੀ ਬਿਆਨ ਦੇ ਕੇ ਹਟਿਆ ਵੀ ਪਾਣੀ ਨਹੀਂ ਜਾਂਦਾ। ਅਸੀਂ ਬੇਨਤੀ ਕਰਦੇ ਹਾਂ, ਸਾਰੀ ਸੰਗਤ ਖੜੀ ਆ, ਮਹੱਲੇ ਵਾਲੇ ਖੜੇ ਆ, ਮੁਲਾਜ਼ਮ ਖੜੇ ਆ, ਆਓ ਸਾਹਮਣੇ ਘੁਮਾਓ ਜੀ ਮਾੜਾ ਜਿਹਾ ਵਾਟਰ।
ਜੀ ਉਹ ਬਹਾਨੇ ਗੱਲ ਪਹਿਲਾਂ ਤੁਸੀਂ ਬੋਲੋ।
ਹਾਂ, ਉੱਥੇ ਅਸੀਂ ਵਾਟਰ ਬਾਕਸ ਰੱਖਿਆ, ਜਿਹੜਾ ਸੀਵਰੇਜ ਦਾ ਪਾਣੀ ਮਤਲਬ ਪੈ ਕੇ ਤੇ ਇਹਦੇ ਚ ਜਾਂਦਾ ਸੀ ਵਾਟਰ ਬਾਕਸ।
ਜੀ ਜੀ ਜੀ
ਮੱਕੜ ਸਾਹਿਬ ਇਹ ਕਹਿੰਦੇ ਵੀ ਪਾਣੀ ਉਹਦੇ ਚ ਨਹੀਂ ਸੀ ਜਾਂਦਾ।
ਹੂੰ
ਅਸੀਂ ਕਹਿੰਦੇ ਵੀ ਜੇ ਇੰਨਾ ਵੇਖੋ, ਉੱਥੋਂ ਨਾਲ ਪਰਲੇ ਪਾਸੇ ਹੈਗਾ ਡਿੱਗ, ਜਿਹੜਾ ਥੱਲੇ ਪਾਣੀ ਇੱਕ ਸਾਲ ਦਾ ਲਗਾਤਾਰ ਪਾਣੀ ਸੀਵਰੇਜ ਦਾ ਉੱਥੇ ਜਾਂਦਾ ਹੈ, ਉਹ ਪਾਣੀ ਜਾਂਦਾ ਕਿੱਥੇ ਆ?
ਜੀ ਹੂੰ
ਮੱਕੜ ਸਾਹਿਬ ਤੁਸੀਂ ਇਹ ਬੇਨਤੀ ਪੁੱਛਦੇ ਆ ਵੀ ਉਹ ਪਾਣੀ ਜਾਂਦਾ, ਸਾਨੂੰ ਪਤਾ ਤਾਂ ਲੱਗ ਜੇ ਵੀ ਉਹ ਇੱਕ ਸਾਲ ਤੋਂ ਸਾਡੀਆਂ ਗਲੀਆਂ ਦਾ ਸੀਵਰੇਜ ਦਾ ਸਾਰਾ ਗੰਦਾ ਪਾਣੀ, ਮੀਂਹ ਦੀ ਬਰਸਾਤਾਂ ਦਾ ਸਾਰਾ ਪਾਣੀ ਉਹ ਜਾਂਦਾ ਕਿੱਥੇ ਆ?
ਹੂੰ
ਇਸ ਗੱਲ ਦਾ ਵੀ ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ ਨਾ ਜੀ।
ਹੂੰ
ਕੱਲ ਸੀਮੈਂਟ ਲਾ ਕੇ ਇੱਥੇ ਉਹ ਉੱਥੇ ਉਹ ਖੰਭਾ ਡਿੱਗਣ ਵਾਲਾ ਹੋਇਆ ਪਿਆ ਵੇਖੋ, ਇੱਥੇ ਸੀਮੈਂਟ ਲਾ ਕੇ ਇੱਥੋਂ ਬੰਦ ਕੀਤਾ, ਨਾਲ ਦੀ ਨਾਲ ਉਹ ਮਿੱਟੀ ਪਾ ਕੇ ਹੁਣ ਸਾਰਾ ਸ਼ਹਿਰ ਦਾ ਜਿਹੜਾ ਆਹ ਗਲੀਆਂ ਦਾ ਪਾਣੀ ਪਿੱਛੇ ਬੈਕ ਹੋਣ ਲੱਗ ਪਿਆ।
ਹੂੰ ਹੂੰ
ਇਹ ਪਾਣੀ ਨਾਲ ਤੋੜੀ ਵਾਟਰ ਬਾਕਸ ਦੀ ਕੰਧ ਦੇਖੋ ਇੱਧਰ, ਛੇ ਨੰਬਰ ਤੋਂ ਲੈ ਕੇ ਆ ਦਸ ਨੰਬਰ ਦੀ ਵਾਟਰ ਬਾਕਸ ਦੀ ਕੰਧ ਆ।
ਹੂੰ
ਇਹ ਸਾਰਾ ਪਾਣੀ ਹੁਣ ਇੱਥੇ ਜੇ ਇੱਥੇ ਖੜਾ ਰਿਹਾ ਤੇ ਪਾਣੀ ਇਹ ਆਪੇ ਪਾਣੀ ਆਪੇ ਹੀ ਰਸਤੇ ਬਣਾ ਲੈਂਦਾ ਜੀ।
ਹੂੰ ਹੂੰ
ਪਾਣੀ ਇਹ ਇੱਥੋਂ ਵੀ ਤੁਸੀਂ ਨਿਗਾਹ ਮਾਰੋ, ਆਪਾਂ ਪਰਲੇ ਪਾਸੇ ਚੱਲਦੇ ਹਾਂ, ਹੁਣ ਪਾਣੀ ਪਰਲੇ ਪਾਸੇ ਸਿਮਣ ਨਾਲ ਸ਼ੁਰੂ ਹੋ ਗਿਆ।
ਹੂੰ
ਮੱਕੜ ਸਾਹਿਬ ਆਪਾਂ ਚੱਲਦੇ ਹਾਂ ਪਰਲੇ ਪਾਸੇ, ਇਹ ਸਾਰਾ ਗੰਦਾ ਪਾਣੀ ਥੱਲੇ ਸਿਮ ਸਿਮ ਕੇ।
ਕੁਲਦੀਪ ਜੀ, ਹੁਣ ਜਿਵੇਂ ਕੱਲ ਵਾਟਰ ਡਿਪਾਰਟਮੈਂਟ ਨੇ ਵੀ ਜਿਹੜੀ ਸਫਾਈ ਤੇ ਕੰਮ ਸ਼ੁਰੂ ਕਰਤਾ। ਹੁਣ ਜਿਵੇਂ ਉਹ ਆਦੇ ਵੱਲੋਂ ਦੇ ਰਹੇ ਆ ਭਰੋਸਾ ਵੀ ਅਸੀਂ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਪ੍ਰੋਬਲਮ ਸੋਲਵ ਕਰ ਦਾਂਗੇ।
ਵੇਖੋ ਜੀ, ਮਹੀਨਾ ਮਹੀਨਾ ਬਹੁਤ ਵੱਡਾ ਹੈ, ਮਹੀਨੇ ਨੂੰ ਤਾਂ ਇੱਥੇ ਕਿੰਨੀਆਂ ਬਿਮਾਰੀਆਂ। ਹੁਣ ਆਹ ਵੇਖੋ ਜਿਹੜੇ ਦਿਨ ਆ, ਉਧਰੋਂ ਮੱਛਰ ਆ, ਬਰਸਾਤਾਂ ਦੇ ਦਿਨ ਆ, ਇੱਥੇ ਬਹੁਤ ਹੋ ਜੂ।
ਜੀ
ਅਸੀਂ ਤਾਂ ਨੇ ਵਿੱਚ ਇੱਕ ਮਹੀਨਾ ਟਾਈਮ ਲੈਂਦੇ ਆ ਤੇ ਉਹਨਾਂ ਚਿਰ ਕੁਛ ਨਾ ਕੁਛ ਹੁੰਦਾ ਕੋਈ ਮਨ ਟੈਂਪਰੇਰੀ ਹੱਲ ਤਾਂ ਸਾਨੂੰ ਕੱਢ ਦੇਣ ਕੋਈ ਮਹੀਨੇ ਵਾਸਤੇ, ਕੋਈ ਇਹਨੂੰ ਮਾੜਾ ਮੋਟਾ ਸੁੱਕ। ਜਿਵੇਂ ਆਹ ਆਹ ਵੇਖੋ, ਇਹ ਕਿਵੇਂ ਇੰਨਾ ਪਾਣੀ ਸੀ ਇੱਥੇ, ਇਹਦਾ ਕੱਲ ਅੱਜ ਪਤਾ ਨਹੀਂ ਲੱਗਦਾ ਵੀ ਇੱਥੇ ਪਾਣੀ ਇੱਕ ਮਹੀਨੇ ਤੋਂ ਖੜਾ ਸੀ।
ਜੀ
ਦੱਸੋ, ਪਾਣੀ ਦਾ ਪਤਾ ਲੱਗਦਾ ਇੱਥੇ?
ਜੀ
ਮਿੱਟੀ ਪਾ ਕੇ ਮੁੱਦਾ ਗਾਇਬ ਹੋ ਗਿਆ।
ਹੂੰ
ਇਵੇਂ ਸਾਨੂੰ ਕੋਈ ਟੈਂਪਰੇਰੀ ਮਹੀਨੇ ਵੀਹ ਦਿਨਾਂ ਦਾ ਚਲੋ ਆ ਜਾਏ, ਉਹਨਾਂ ਚਿਰ ਮਸ਼ੀਨਾਂ ਮਸ਼ੀਨਾਂ ਜਿਹੜਾ ਦੱਸਦੇ ਆ ਮੱਕੜ ਸਾਹਿਬ ਆ ਜਾਣਗੀਆਂ, ਚਲੋ ਸੌਖਾ ਹੱਲ ਹੋ ਜਾਊਗਾ।
ਹੂੰ
ਅਜੇ ਤੱਕ ਸਾਡਾ ਮਹੱਲਾ, ਸਾਡੇ ਸ਼ਹਿਰ ਵਾਸੀਆਂ ਨੂੰ ਸਾਰੇ ਕੋਈ ਇਹਦੇ ਤੇ ਸੈਟੀਸਫਾਈ ਨਹੀਂ ਗੇ ਇਸ ਗੱਲ ਤੇ, ਕੋਈ ਨਹੀਂ।
ਹੂੰ
ਦੱਸੋ ਜੀ, ਹੈਗਾ ਤਾਂ ਕੋਈ ਦੱਸੋ ਜੀ, ਕੋਈ ਸੈਟੀਸਫਾਈ ਨਹੀਂ। ਜਿੰਨਾ ਚਿਰ ਸਾਡਾ ਕੋਈ ਸਾਡੀ ਕੋਈ ਇਹ ਤਾਂ ਨਹੀਂ ਵੀ ਕਿਸੇ ਡਿਪਾਰਟਮੈਂਟ ਨਾਲ, ਮੱਕੜ ਸਾਹਿਬ ਨਾਲ ਜਾਂ ਕਿਸੇ ਮੁਲਾਜ਼ਮ ਨਾਲ ਸਾਡਾ ਕੋਈ ਨਿੱਜੀ ਆ।
ਚਲੋ ਹੁਣ ਫਿਰ ਤੁਹਾਡਾ ਹੁਣ ਕੀ ਅਗਲਾ ਮਤਲਬ ਨਹੀਂ, ਹੁਣ ਅਗਲਾ ਤੁਹਾਡਾ ਫਿਰ ਕੀ ਗਲੀ ਵਾਲੇ ਦਾ ਫੈਸਲਾ ਹੈ?
ਅਸੀਂ ਤਾਂ ਦੂਜੀ ਗੱਲ, ਇਹ ਵਾਟਰ ਵਰਕਸ ਸਾਰੇ ਸ਼ਹਿਰ ਦਾ ਮੇਨ ਵਾਟਰ ਵਰਕਸ ਆ, ਕਿ ਗਲਤ ਗੱਲ?
ਜੀ ਜੀ
ਸਾਰੇ ਸ਼ਹਿਰ ਦਾ ਮੇਨ ਵਾਟਰ ਵਰਕਸ ਆ। ਜੇ ਅਸੀਂ ਇਹਦਾ ਤੁਸੀਂ ਮੈਂ ਤਾਂ ਨਾ ਆਪਾਂ ਬਣੇ ਤਾਂ ਨੇ ਸਾਰੇ ਚੱਲਦੇ ਆ, ਜੇ ਤੁਸੀਂ ਇੱਕ ਵਾਰੀ ਅੰਦਰ ਵਾਪਸ ਗੇੜਾ ਮਾਰ ਕੇ ਮੁੜਿਆ, ਮੈਨੂੰ ਨਹੀਂ ਲੱਗਦਾ ਕੋਈ ਪਾਣੀ ਪੀ ਲੂਗਾ।
ਹੂੰ
ਕੋਈ ਬੰਦਾ ਪਾਣੀ ਨਹੀਂ ਪੀਂਦਾ, ਹਾਲਾਤ ਇੰਨੇ ਮਾੜੇ ਆ। ਐਸ ਕੰਧ ਦੇ ਵਿੱਚ ਵੱਡੇ ਵੱਡੇ ਮੋਰੇ ਰੱਖੇ ਆ, ਸਾਰਾ ਸੀਵਰੇਜ ਦਾ ਤੇ ਬਰਸਾਤਾਂ ਦਾ ਉਹ ਵੀ ਪਾਣੀ, ਜਿੰਨੀ ਗੰਦਗੀ ਸ਼ਹਿਰ ਦੀ ਉਹ ਵੀ ਇੱਥੇ ਭਰੀ ਪਈ ਆ।
ਹੂੰ
ਉਹ ਪਰਲੇ ਡਿੱਗ ਦੇ ਵਿੱਚ ਪਸ਼ੂਆਂ ਦਾ ਜੋ
ਹੁਣ ਤੁਹਾਡੀ ਕੀ ਮੰਗ ਹੈ ਜੀ ਮਹੱਲੇ ਵੱਲੋਂ? ਉਹ ਚੀਜ਼ਾਂ ਤੁਸੀਂ ਪਹਿਲਾਂ ਆਪਾਂ ਰੱਖ ਚੁੱਕੇ ਹਾਂ।
ਸਾਡੀ ਮੇਨ ਮੰਗ ਇੱਕੋ ਹੀ ਹੈ ਵੀ ਸਾਡਾ ਹੱਲ ਕੀਤਾ ਜਾਵੇ, ਪਾਣੀ ਇੱਥੇ ਨਾ ਖੜੇ ਤੇ ਵਾਟਰ ਪਾਣੀ ਨਾ ਜਾਵੇ, ਆਹੀ ਹੱਲ, ਹੋਰ ਕੋਈ ਮੰਗ ਨਹੀਂ।
ਤਾਂ
ਮੇਰੇ ਕਰਾ
ਹਾਂਜੀ
ਹੁਣੇ ਤੇ ਅਸੀਂ ਕਰਾ ਲੈਂਦੇ ਟੈਂਪਰੇਰੀ ਤੋਂ ਦੇਖ ਕੇ ਨਾ ਇੰਜਨ ਵਗੈਰਾ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ ਕੱਲ ਨੂੰ।
ਜੀ ਤੁਸੀਂ ਇੱਕ ਵਾਰੀ ਐਂ ਕਰੋ, ਮਤਲਬ ਇਹਦੀ ਜਿਹੜੀ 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 ਟੈਂਪਰੇਰੀ ਸਫਾਈ ਉਹ ਤਾਂ ਕਰਵਾਓ ਜੀ।
ਰਾਜਵੰਤ, ਰਾਜਵੰਤ, ਇੱਕ ਮਿੰਟ ਨਹੀਂ, ਇਹ
ਇਹ ਖੰਡਨ ਕੀਤਾ ਸੀ ਵੀ ਕੋਹੇ ਦਾ ਵੀ ਪਾਣੀ ਜਿਹੜਾ ਇਸ ਕਲੋਨੀ ਦਾ ਪਾਣੀ, ਦਸ਼ਮੇਸ਼ ਕਲੋਨੀ ਦਾ, ਡਿੱਗੀਆਂ ਵੱਲ ਨਹੀਂ ਜਾ ਰਿਹਾ। ਤੁਸੀਂ ਸਾਨੂੰ ਇੱਥੇ ਜਿੰਨੇ ਵੀ ਆ ਪਤਵੰਤੇ ਸੱਜਣ ਖੜੇ ਆ, ਇਹ ਮੈਨੂੰ ਦੱਸ ਦਿਓ ਕਿ ਕੀ ਪਾਣੀ ਜਾ ਰਿਹਾ ਸੀ ਕਿ ਨਹੀਂ ਜਾ ਰਿਹਾ? ਤੁਸੀਂ ਕੱਲ ਬੰਦ ਕੀਤਾ ਹੈ ਕਿ ਨਹੀਂ ਕੀਤਾ? ਮੀਂਹਾਂ ਦਾ ਪਾਣੀ ਵੀ ਜਾਂਦਾ ਕਿ ਨਹੀਂ ਜਾਂਦਾ? ਬਸ
ਤੁਹਾਡਾ ਕੁਐਸਚਨ ਓਵਰ ਹੋ ਗਿਆ। ਦੋ ਗੱਲਾਂ ਸਮਝ ਲਓ ਧਿਆਨ ਨਾਲ। ਅਸੀਂ ਕਦੇ ਨਹੀਂ ਖੰਡਨ ਕੀਤਾ ਕਿ ਡਿੱਗੀਆਂ ਵੱਲ ਨਹੀਂ ਜਾਂਦਾ, ਪਰ ਅਸੀਂ ਇਹ ਖੰਡਨ ਜ਼ਰੂਰ ਕਰਦੇ ਹਾਂ ਕਿ ਡਿੱਗੀਆਂ ਦੇ ਵਿੱਚ ਕੋਈ ਪਾਣੀ ਨਹੀਂ ਜਾਂਦਾਗਾ। ਵਾਟਰ ਸਮਾਨ ਵਾਲੇ ਪਾਸੇ ਹੈ। ਨਾ ਤਾਂ ਅਸੀਂ ਕੋਈ ਇੰਟੈਂਸ਼ਨਲ ਮੋਰੇ ਰੱਖੇ ਹੋਏ, ਕੰਧ ਬਿਆਲੀ ਸਾਲ ਪੁਰਾਣੀ ਹੈ, ਨਵੀਂ ਕੰਧ ਉਸਾਰੀ ਹੋਣ ਦਾ ਪ੍ਰੋਜੈਕਟ ਵੀ ਕੀਤਾ ਗਿਆ ਹੈ। ਪਰ ਜੇ ਮੈਨੂੰ ਬੜੇ ਦੁੱਖ ਨਾਲ ਇਹ ਵੀ ਕਹਿਣਾ ਪਊਗਾ ਲੈ ਵੀ ਲੋਕਾਂ ਨੇ ਵੀ ਤਕਰੀਬਨ ਸਾਰੀ ਢਾਲ ਆਦੀ ਇੱਧਰ ਨੂੰ ਕੀਤੀ ਹੋਈ ਹੈ। ਪਰ ਹੋਰ ਜੇ ਦੁੱਖਦਾਈ ਖਬਰ ਇਹ ਹੈ ਕਿ ਤੁਸੀਂ ਹੁਣ ਜੇ ਤੁਸੀਂ ਜੇ ਪੁੱਛ ਹੀ ਲਿਆ ਤਾਂ ਤੁਹਾਨੂੰ ਇਹ ਆਪ ਕਹਿਣ 'ਚ ਬੜਾ ਮਤਲਬ ਫੀਲ ਹੋਊਗਾ ਕਿ ਸਾਹਮਣੇ ਵਾਲੇ ਤਕਰੀਬਨ ਨੱਬੇ ਪਰਸੈਂਟ ਲੋਕ ਆਦੇ ਘਰ ਦਾ ਡਸਟਬਿਨ ਦਾ ਕੂੜਾ ਵਾਟਰ ਸੁੱਟ ਰਹੇ ਹੈ, ਜਿੱਥੇ ਕਿ ਠੀਕ ਹੈ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਲੋਕਾਂ ਦਾ ਇਖਲਾਕ ਵੀ ਬਣਦਾ ਕਿ ਉਹ ਵੀ ਅਸੀਂ ਕੋਆਪਰੇਟ ਕਰੀਏ। ਜੇ ਪਾਣੀ ਜਾ ਰਿਹਾ ਤੇ ਜੇ ਆਪਾਂ ਦੇ ਘਰ ਵਾਸਤੇ ਉਪਰਾਲੇ ਕਰਦੇ ਹਾਂ, ਪਰਨਾਲੇ ਖੋਲ੍ਹਦੇ ਹਾਂ ਜਾਂ ਫਰਸ਼ ਚਲਾਉਂਦੇ ਹਾਂ, ਤਾਂ ਆਪਣਾ ਫਰਜ਼ ਬਣ ਜਾਂਦਾ ਹੈ ਕਿ ਆਪਣੇ ਵਾਟਰ ਵਿੱਚ ਜਾਣ ਕੇ ਤਾਂ ਪਾਣੀ ਨਾ ਭੇਜੀਏ। ਸੀਵਰ ਦੀ ਪ੍ਰੋਬਲਮ ਅਸੀਂ ਟੈਕਲ ਕਰ ਲਾਂਗੇ, ਪਰ ਲੋਕਾਂ ਵੱਲੋਂ ਸਹਿਯੋਗ ਦੀ ਲੋੜ ਹੈ। ਅਸੀਂ ਕਦੀ ਨਹੀਂ ਕਹਿੰਦੇ ਕਿ ਵਾਟਰ ਮਸਲੇ ਪਾਣੀ ਨਹੀਂ ਜਾਂਦਾ। ਸੜਕ ਦੀ ਢਾਲ ਵੀ ਉੱਧਰ ਹੈ, ਲੋਕਾਂ ਦੀ ਢਾਲ ਵੀ ਉੱਧਰ ਹੈ ਔਰ ਗੰਦ ਵੀ ਉੱਥੇ ਸੁੱਟ ਰਹੇ ਹੈ, ਪਰ ਡਿੱਗੀਆਂ ਵੀ ਪਾਣੀ ਅਸੀਂ ਨਹੀਂ ਜਾਣ ਦਿੰਦੇ। ਹਮੇਸ਼ਾ ਸਾਡੀ ਹਰ ਸਾਲ ਕੋਸ਼ਿਸ਼ ਹੁੰਦੀ ਕਿ ਡਿੱਗੀ ਦੇ ਅੰਦਰ ਕੋਈ ਪਾਣੀ ਨਾ ਪਾਵੇ।
ਮੱਕੜ ਸਾਹਿਬ, ਜੇ ਤੁਸੀਂ ਸਾਰੇ ਜਣੇ, ਇੱਕ ਮਿੰਟ, ਜੇ ਤੁਸੀਂ ਸਾਰੇ ਜਣੇ ਜਿੰਨੇ ਸੱਜਣ ਖੜੇ ਹੋ, ਮੈਂ ਇਦਾਂ ਹੀ ਲੈ ਕੇ ਚੱਲਦਾ, ਆਪਾਂ ਡਿੱਗੀਆਂ 'ਚ ਚੱਲਦੇ ਹਾਂ, ਪਾਣੀ ਪੈਂਦਾ ਵਿਖਾ ਦਿੰਦੇ, ਜਾਂਦਾ ਕਿ ਨਹੀਂ ਜਾਂਦਾ। ਤੁਸੀਂ ਉਸ ਦਾ ਜਵਾਬ, ਪੱਤਰਕਾਰ ਸਾਹਿਬ ਆ ਜਾਓ, ਆਇਓ ਸਰ, ਤੁਸੀਂ ਜਾ ਕੇ ਦੇਖੋ ਵੀ ਪਾਣੀ ਕਿਵੇਂ ਪਸ਼ੂਆਂ ਦੀ ਗੋਬਰ ਸਮੇਤ ਜਿੱਥੇ ਜਾ ਰਿਹਾ, ਜਿੱਥੋਂ ਤੁਸੀਂ ਪਾਣੀ ਭਰ ਕੇ ਸਾਨੂੰ ਦੇ ਰਹੇ ਹੋ।
ਸਰ, ਅਸੀਂ ਚੀਜ਼ਾਂ ਤੁਹਾਡਾ ਇਹ ਵੀ ਚੈੱਕ ਕਰ ਲੈਂਦੇ ਆ। ਜੇ ਤੁਹਾਨੂੰ ਇਹੋ ਜਿਹਾ ਗਿਆ ਤਾਂ ਤੁਹਾਨੂੰ ਇਹ ਡਿੱਗਿਆਂ ਦੇ ਆਲੇ ਦੁਆਲੇ ਅਸੀਂ ਹੋਰ ਵੀ ਕੋਈ ਉਪਰਾਲਾ ਕਰ ਦਾਂਗੇ, ਸਾਰਾ ਕਲੀਅਰ ਕਰ ਦਾਂਗੇ।
ਕੁੜੀਆਂ ਨੇ ਇੰਜੈਕਸ਼ਨ ਲਵਾਉਣ ਜਾਣਾ ਹੈ, ਮੈਂ ਟਾਈਮ ਹੋਣਾ, ਠੀਕ ਹੈ।
ਇਹਦੇ ਵਾਸਤੇ ਅਸੀਂ ਸੋਮਵਾਰ ਤੋਂ ਟੀਮ ਲਾ ਕੇ, ਜੇ ਤੁਹਾਡਾ ਕੋਈ ਵੀ ਹੈ, ਇਹਨੂੰ ਇਨਸ਼ੋਰ ਕਰਦੇ ਹਾਂ ਲਈ ਵੀ ਇਹੋ ਜਿਹਾ ਕੋਈ ਵੀ ਤੁਹਾਨੂੰ ਕਿਸੇ ਨੂੰ ਮੁਸ਼ਕਲ ਨਾ ਆਵੇ।
ਐ ਸਹੀ ਗੱਲ ਹੈ ਜੀ, ਮੀਡੀਆ ਤਰਫੋਂ ਵੀ ਖਬਰਾਂ ਸਹੀ ਨਹੀਂ ਆ ਰਹੀਆਂ ਜੀ। ਮੀਡੀਆ ਵੀ ਪਤਾ ਨਹੀਂ ਇੱਥੋਂ ਵਿਕਾਊ ਹੋ ਚੁੱਕਿਆ ਹੈ। ਮੈਨੂੰ ਕਹਿਣਾ ਨਹੀਂ ਚਾਹੀਦੀ ਇਹ ਗੱਲ, ਕਿਉਂਕਿ ਜਿੰਨੀ ਵਾਰੀ ਕਿ ਇੱਥੇ ਗੱਲ ਮਹੱਲੇ ਦੇ ਗਏ ਨੇ, ਉਹਨਾਂ ਕਿਸੇ ਗੱਲ ਨਹੀਂ ਸੁਣੀ ਹੈਗੀ।
ਮੇਰੀ ਬੇਨਤੀ ਸੁਣੋ,
ਨਹੀਂ, ਜਿਹੜੀ ਪ੍ਰਸ਼ਾਸਨ ਨੇ ਇਹ ਢਾਲ ਜਿਹੜੀ ਬਣੀ, ਇਹ ਪਰ- ਕਿਸੇ ਨਿੱਜੀ ਤਾਂ ਨਹੀਂ ਬਣਾਈ, ਇਹ ਪ੍ਰਸ਼ਾਸਨ ਨੇ ਸੜਕ ਬਣਾਈ ਹੈ।
ਇਹ ਪ੍ਰਸ਼ਾਸਨ ਨੇ ਬਣਾਈ ਹੈ ਤੇ ਜਿਹੜੀ ਜ- ਹਾਂ, ਨੰਬਰ ਜਿਹੜਾ ਮੀ- ਜਿਹੜਾ ਮੀਡੀਆ ਕੰਮ ਕਰਦਾ ਪਿਆ ਨਾ ਜੀ, ਉਹ ਵੀ
ਸੜਕ ਪ੍ਰਸ਼ਾਸਨ ਨੇ ਬਣਾਈ ਹੈ, ਨਾ ਕਿ ਕਿਸੇ ਨਿੱਜੀ ਬੰਦੇ ਨੇ ਢਾਲ ਬਣਾਈ ਹੈ।
ਇਹ ਢਾਲ ਇਹ ਢਾਲ ਦੀ ਗੱਲ ਕਰਦੇ ਆ ਨਾ, ਵੇਖੋ ਜੀ, ਢਾਲ ਮੈਂ ਦੱਸ ਇੱਕ ਮਿੰਟ ਜੀ, ਜਿਹੜੀ ਢਾਲ ਹੈ ਨਾ, ਢਾਲ ਭਾਵੇਂ ਕਿੱਧਰ ਮਰਜ਼ੀ ਹੋਵੇ, ਤੁਹਾਡਾ ਤਾਂ ਸੀਵਰ ਦਾ ਮਹਿਕਮਾ ਹੈ, ਠੀਕ
ਗਲਤ ਕਰ ਰਿਹਾ ਜੀ। ਢਾਲ ਮੇਨ ਮੀਡੀਆ ਦਾ ਹੈ ਜੀ ਗੱਲ।
ਬੇਸਿਕਲੀ
ਹੈ? ਤੁਸੀਂ ਤਾਂ
ਸੀਵਰ ਦਾ ਪਾਣੀ ਵਾਟਰ ਬਾਕਸ ਜਾਣਾ ਨਹੀਂ ਚਾਹੀਦਾ।
ਬੇਸਿਕਲੀ ਇਹ ਅਸੀਂ ਢਾਲ ਦਾ ਢਾਲ ਦੀ ਗੱਲ ਕੀ, ਤੁਹਾਡਾ ਸ਼ੁਭ ਨਾਮ ਕੀ ਹੈ?
ਤੁਸੀਂ ਤਾਂ ਪਾਣੀ, ਤੁਸੀਂ ਸਰ ਸਾਡਾ ਸੀਵਰ ਦਾ ਹੱਲ ਕਰੋ, ਹੋਰ ਕੋਈ ਨਹੀਂ।
ਮੇਰਾ ਨਾਮ ਲਖਵਿੰਦਰ, ਤੁਸੀਂ ਜਾਣਦੇ ਹੋ।
ਲਖਵਿੰਦਰ ਜੀ, ਪਤਾ ਕੀ ਹੈ, ਢਾਲ ਦੀ ਗੱਲ ਅਸੀਂ ਉਸ ਕੰਟੈਕਸਟ ਕੀਤੀ ਹੈ, ਤੁਸੀਂ ਬਾਰਿਸ਼ ਦੇ ਪਾਣੀ ਦੀ ਗੱਲ ਕਰ ਰਹੇ ਹੋ। ਬਾਰਿਸ਼ ਦੇ ਪਾਣੀ, ਮੈਂ ਸੀਵਰ ਦੇ ਪਾਣੀ ਵਾਸਤੇ ਢਾਲ ਦੀ ਨਹੀਂ ਗੱਲ ਕਰ ਰਿਹਾ। ਬਾਰਿਸ਼ ਦਾ ਪਾਣੀ ਮੈਂ ਇਹ ਕਹਿ ਰਿਹਾ ਕਿ ਢਾਲ ਲੋਕਾਂ ਦੀ, ਤੁਹਾਡੇ ਕੁਲਦੀਪ ਜੀ ਨੇ ਗੱਲ ਕਿਹਾ।
ਸਰ, ਇਹ ਜਿਹੜਾ ਕੱਲ ਪਾਣੀ ਗਿਆ, ਹੈਲੋ ਹੈਲੋ ਹੈਲੋ, ਨਹੀਂ ਨਹੀਂ, ਜਿਹੜਾ ਕੱਲ ਪਾਣੀ ਬੰਦ ਕੀਤਾ ਤੁਸੀਂ ਸੀਵਰ ਦਾ ਕੀਤਾ ਕਿ ਹੋਰ ਕੋਈ ਕੀਤਾ ਜੀ?
ਚਲੋ ਠੀਕ ਹੈ, ਓਕੇ। ਅਸੀਂ ਜਿਹੜਾ ਦੁਕਾਨ ਇਹਦੇ ਕੰਧ ਦੇ ਥੋੜੇ ਬਹੁਤ ਮੋਰੇ ਸੀਗੇ, ਉਹਨੂੰ ਜ਼ਰੂਰ ਰਿਪੇਅਰ ਕੀਤੀ ਹੈ।
ਉਹ ਪਾਣੀ ਜਾ ਰਿਹਾ ਸੀ ਕਿ ਨਹੀਂ ਜਾ ਰਿਹਾ ਸੀ?
ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਹੁਣ ਵੀ ਵਾਟਰ ਜਾਂਦਾ, ਤੁਸੀਂ ਆ ਆ ਕਰ ਦਿਓ, ਪਰ ਗੱਲ ਇਹ ਹੈ ਵੀ ਉਹਦੇ ਵਿੱਚ ਡਿੱਗਿਆਂ ਵਿੱਚ ਪਾਣੀ ਨਹੀਂ ਪੈਂਦਾ ਸੀਗਾ, ਔਰ ਜੇ ਤੁਹਾਨੂੰ ਲੱਗਦਾ ਫਿਰ ਵੀ ਕਿਤੇ
ਜੇ ਤੁਸੀਂ ਕਹਿੰਦੇ ਹੋ ਮੱਕੜ ਸਾਹਿਬ, ਸਾਡੇ ਨਾਲ ਤਾਂ ਚਲੋ, ਵੇਖੋ ਤਾਂ ਸਹੀ, ਤੁਹਾਨੂੰ ਦਿਖਾਉਣੇ ਪਾਣੀ ਜਾਂਦਾ ਕਿ ਨਹੀਂ ਜਾਂਦਾ।
ਨਹੀਂ ਪਾ।
ਜਾਣਾ ਨਹੀਂ ਮੱਕੜ ਸਾਹਿਬ ਨੇ।
ਮੱਕੜ ਸਾਹਿਬ ਨਹੀਂ ਜਾਣ, ਤੁਸੀਂ ਲੈ ਕੇ ਚੱਲੋ ਨਾ ਇੰਨੇ ਸੱਜਣੋਂ, ਵੇਖੋ ਜਾ ਕੇ ਜਾਂਦਾ ਕਿ ਨਹੀਂ ਜਾਂਦਾ।
ਚਲੋ ਆਓ ਜੀ,
ਆਹ ਦੇਖੋ ਨਾ, ਚੱਲ ਠੀਕ।
ਆਓ ਦੇਖ ਲੈ ਜੇ ਮਰਜ਼ੀ ਕਰੀ, ਔਖੇ ਸੌਖੇ ਇੰਜਨ ਨੂੰ ਲੱਗ ਕਰ ਲੈਣ।
ਇੱਕ ਇੱਕ ਪਾਣੀ ਖਤਮ ਹੋ ਜਾਏ, ਦੂਜੀ ਗੱਲ ਜਿਹੜਾ ਸੀਵਰੇਜ ਦਾ ਸਿਸਟਮ ਆ, ਉਹ ਪਾਣੀ ਆਪਣਾ ਕੋਸ਼ਿਸ਼ ਕਰੋ ਵੀ ਇਹਦੇ ਚ ਨਾ ਜਾਵੇ।
ਕੁਲਦੀਪ ਯਾਰ, ਉਹ ਤੁਹਾਨੂੰ ਮੈਂ ਕਹਿ ਰਿਹਾ, ਤੁਹਾਨੂੰ ਮੈਂ ਕੱਲ ਵੀ ਕਿਹਾ, ਤੁਹਾਨੂੰ ਮੇਰੇ ਕੋਲ ਲੈਟਰ ਤੇ ਲਿਖਾ ਲਿਆ ਜੀ।
ਹਾਂ, ਬਸ ਬਸ ਠੀਕ ਹੈ।
ਜਦੋਂ ਸਫਾਈ ਹੋ ਗਈ, ਸਫਾਈ ਸ਼ੁਰੂ ਤੋਂ ਪੰਦਰਾਂ ਦਿਨ ਬਾਅਦ ਤੁਹਾਨੂੰ ਪਾਣੀ ਨਹੀਂ ਨਿਕਲੇਗਾ। ਪਰ ਗੱਲ ਜਿਹੜੀ ਕਿ ਅੱਜ ਦੀ ਦੋ ਤਿੰਨ ਦਿਨ ਦੀ, ਔਰ ਮੈਨੂੰ ਪਤਾ ਹੈ ਨਿੱਜੀ ਨਹੀਂ ਹੈਗੀ, ਨਿੱਜੀ ਥੋੜਾ ਦੁਸ਼ਮਣੀ ਹੈ, ਮੈਂ ਵੀ ਤਾਂ ਪਾਣੀ ਹੀ ਪੀਣਾ।
ਹੋਰ ਕੋਈ ਸਾਡਾ ਤੁਹਾਡੇ ਨਾਲ ਨਿੱਜੀ ਸਾਨੂੰ ਤਾਂ
ਇੱਕ ਨਾ ਆਪਾਂ ਮਾੜਾ ਮੋਟਾ ਜ਼ਿਆਦਾ ਕੋਈ ਫਾਈਨ ਫੂਨ ਇੱਥੇ ਜਿਵੇਂ ਮੰਨ ਲਓ
ਫਾਈਨ ਯਾਰ, ਫਾਈਨ ਕਿਉਂ ਕਰਨਾ? ਆਪਣੀ ਅੰਦਰ ਰੱਬ ਨਹੀਂ ਵਸਦਾ, ਆਪਣੇ ਦਿਲ ਨਹੀਂ ਹੈਗਾ
ਨਹੀਂ ਵਾ
ਘਰ ਦੇ ਜਿਹੜੇ ਲਿਫਾਫੇ
ਉਹ ਫਿਰ ਤੇ ਲੋਕਾਂ ਦੀ ਆਪ ਦੀ ਨਹੀਂ ਜ਼ਿੰਮੇਵਾਰੀ।
ਲੋਕ ਆਪ ਹੀ ਸਮਝਣ।
ਕਿੰਨੇ ਕਿੰਨੇ ਫਾਈਨ ਲਾ ਦੋਗੇ ਤੁਸੀਂ?
ਇੱਕ ਮਿੰਟ ਸਰ ਜੀ, ਨੌ ਕਰਾ ਦਿੰਦੇ ਆ, ਹਰ ਕਿਸੇ ਗੱਲ ਸੁਣਾ, ਫਾਈਨ ਲੱਗੂਗੀ।
ਪਰਚਾ ਦਿਓ ਜੀ ਠੋਕ ਜਿਹੜਾ ਵੇਖ ਲੈ ਬਸ ਗੱਲ ਮੁੱਕ।
ਹਾਂ, ਠੋਕ ਲਓ।
ਸਖਤੀ ਨਾਲ ਨੋਟਿਸ ਕੱਢੋ ਜੀ, ਸਾਰਿਆਂ ਨੂੰ ਕੱਢੋ,
ਜਿਹੜੀ ਗੱਲ ਹੈ, ਤੁਹਾਡੇ ਖੜੇ ਸੀ ਉਸ ਗੱਲ ਤੇ ਖੜੇ ਸੀ।
ਕੁਲਦੀਪ, ਤੁਹਾਡੇ ਰੈਫਰੈਂਸ ਦੇ ਵਿੱਚ, ਲਖਵਿੰਦਰ ਦੇ ਰੈਫਰੈਂਸ 'ਚ ਕੱਲ ਸਵੇਰ ਨਗਰ ਕੌਂਸਲ ਨੂੰ ਇੱਕ ਲੈਟਰ ਚਲੀ ਜਾਊਗੀ ਸੋਮਵਾਰ ਤੇ ਵੀ ਆ ਆ ਘਰ ਅੰਦਰ ਗੰਦ ਸੁੱਟਦੇ ਆ, ਇਹਨਾਂ ਨੋਟਿਸ ਦਿੱਤਾ ਜੀ।
ਨਿਰਮਲ ਆ ਰਿਹਾ ਪਿੰਡ ਬਸ। ਹਾਂਜੀ ਹਾਂਜੀ, ਅੱਜ ਲਾ ਦੀ, ਅੱਜ ਲਾ ਦੀ।
ਬਸ ਠੀਕ ਹੈ ਜੀ। ਤੁਸੀਂ ਸਾਰਿਆਂ ਨੂੰ ਕੱਢ ਦਿਓ।
ਨੋਟਿਸ ਮੱਕੜ ਸਾਹਿਬ, ਮੱਕੜ ਸਾਹਿਬ, ਗੰਦ ਸੁੱਟਦਿਆਂ ਨੂੰ ਨੋਟਿਸ, ਪਲੱਸ ਇਹ ਵੀ ਲਿਖਣਾ ਕਿ ਅਸੀਂ ਐਦੋਂ ਬਾਅਦ ਵਾਟਰ ਬੱਸ ਦੇ ਡਿੱਗੀਆਂ ਦੇ ਵਿੱਚ ਗੰਦਾ ਪਾਣੀ ਨਹੀਂ ਜਾਣ ਦਿਆਂਗੇ।
ਨਹੀਂ ਜਾਣ ਦਿੰਦੇ, ਨਹੀਂ ਇਨਸ਼ੋਰ ਕਰ।
ਧੰਨਵਾਦ ਜੀ ਮੱਕੜ ਸਾਹਿਬ। ਸੀਵਰੇਜ ਦੇ ਪਾਣੀ 'ਚ ਵਾਟਰ ਕੂਲਰ ਇਸ ਕਰਕੇ ਰੱਖਿਆ ਹੈ ਮਹਿਕਮੇ ਨੂੰ ਪੁੱਛਣ ਲਈ ਕਿ ਤੁਸੀਂ ਇਸ ਤਰ੍ਹਾਂ ਸੀਵਰੇਜ 'ਚ ਵਾਟਰ ਕੂਲਰ ਰੱਖ ਕੇ ਪਾਣੀ ਪੀ ਸਕਦੇ ਹੋ? ਜੇ ਨਹੀਂ ਪੀ ਸਕਦੇ ਤੇ ਫਿਰ ਜਿਹੜੇ ਮਲੋਟ ਵਾਸੀ ਆ, ਉਹ ਸੀਵਰੇਜ ਦਾ ਗੰਦਾ ਪਾਣੀ ਡਿੱਗੀਆਂ 'ਚ ਜਾ ਰਿਹਾ ਹੈ, ਉਹ ਤੁਸੀਂ ਕਿਉਂ ਪਿਆ ਰਹੇ ਹੋ? ਇਹ ਵੀਡੀਓ ਨੂੰ ਸ਼ੇਅਰ ਕਰਿਓ, ਲੋਕਾਂ ਨੂੰ ਜਗਾਉਣ ਲਈ ਵੀਡੀਓ ਬਣਾ ਰਿਹਾ। ਧੰਨਵਾਦ।